ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਨਾ ਆਪਾਂ ਖੜੇ ਹਾਂ ਤਲਵੰਡੀ ਸਾਬੋ, ਦਿਨ ਹੈ ਮੰਗਲਵਾਰ। ਮੰਡੀ ਤੇ ਨਹੀਂ, ਅੱਜ ਆਪਾਂ ਆਪਣੇ ਗੋਡਾਊਨ 'ਚ ਖੜੇ ਹਾਂ। ਤੇ ਅੱਜ ਤੁਹਾਨੂੰ ਆਪਾਂ ਨਾ ਆਪਣੇ ਟਰੈਕਟਰ ਦਿਖਾਉਣੇ ਆ। ਆਪਾਂ ਗੋਡਾਊਨ ਤਾਂ ਆਪਣੇ ਕੋਲੇ ਕਾਫੀ ਟਾਈਮ ਦਾ ਸੀਗਾ, ਪਰ ਆਪਾਂ ਗੋਡਾਊਨ 'ਚੋਂ ਕਿਤੇ ਵੀਡੀਓ ਨਹੀਂ ਪਾਈ ਸੀ।
ਸਬੱਬ ਅੱਜ ਬਣਿਆ।
ਸਬੱਬ ਅੱਜ ਬਣਿਆ, ਉਹ ਵੀ ਤਾਂ ਹੋ ਗਿਆ, ਆਪਾਂ ਮੰਡੀ ਤੋਂ ਵੀਡੀਓ ਪਾਉਂਦੇ ਸੀ, ਕਈ ਵੀਰਾਂ ਦਾ ਇਤਰਾਜ਼ ਹੋ ਗਿਆ ਵੀ ਮੰਡੀ ਦੇ ਵਿੱਚ ਵੀਡੀਓ ਬੰਦ ਕਰੋ।
ਬੰਦ ਕਰੋ।
ਉਹ ਜ਼ਿਆਦਾ ਵਜਨ ਮੇਰੇ ਤੇ ਆ ਗਿਆ, ਕਿਉਂਕਿ ਮੈਂ ਹਟਿਆ ਨਹੀਂ ਪਾਉਣੋਂ।
ਹਟਿਆ ਨਹੀਂ।
ਮੈਂ ਹਟਿਆ ਨਹੀਂ ਢਿੱਲੋਂ ਪਾਉਣੋਂ ਵੀ ਆਪਾਂ ਆਈ ਮੰਡੀ ਬਣਾਉਂਦੇ ਰਹੇ ਆ।
ਬਣਾਉਂਦੇ ਰਹੇ।
ਹੁਣ ਮੇਰੇ ਤੇ ਪਰਸਨਲੀ ਅਟੈਕ ਹੋ ਗਿਆ, ਸਿੱਧਾ ਹੀ ਫੋਨ ਆ ਗਿਆ, ਕਹਿੰਦੇ ਯਾਰ ਵੀ ਜੇ ਤੂੰ ਇਕੱਲਾ ਬੰਦਾ ਹਟ ਜਾਂਦਾ, ਸਾਰੇ ਹਟ ਜਾਣਗੇ। ਮੈਂ ਕਿਹਾ ਵੀ ਭਰਾਵੋ, ਇੱਥੇ ਉਹ ਮਾਰਕੀਟ 'ਚ ਰਹਿਣਾ ਹੈ ਤੇ ਆਪਾਂ ਵਜਨ ਨਹੀਂ ਲੈਂਦੇ, ਆਪਾਂ ਨੂੰ ਕੋਈ ਉਹ ਹੈ ਨਹੀਂ ਇਹਦੇ 'ਚ ਗੱਲ, ਆਪਾਂ ਯਾਰ ਇੱਥੋਂ ਪਾ ਦਿਆ ਕਰਾਂਗੇ।
ਆਪਾਂ ਤਾਂ ਕੰਮ ਕਰਨਾ।
ਆਪਾਂ ਤਾਂ ਕੰਮ ਕਰਨਾ ਹੈ, ਆਪਾਂ ਆਪਦੇ ਗੋਡਾਊਨ 'ਚੋਂ ਪਾ 10 ਕਰਮਾ ਪਰੇ ਕੀ।
10 ਕਰਮਾ ਉਰੇ ਕੀ, 10 ਕਰਮਾ ਪਰੇ ਕੀ।
ਹਾਂ, ਉਹ ਤੇ ਇੱਕੋ ਗੱਲ ਹੀ ਹੈ, ਇੱਕ ਦਿਨ ਪਹਿਲਾਂ ਆ ਗਏ, ਚਲੋ ਥੋੜੀ ਜਿਹੀ ਖੇਚਲ ਹੈਗੀ, ਥੋੜਾ ਜਿਹਾ ਸ਼ੌਂਕ ਨਾਲ ਬਣਾ ਲਾਂਗੇ।
ਸ਼ੌਂਕ ਨਾਲ ਬਣਾ ਲਾਂਗੇ।
ਉੱਥੇ ਥੋੜਾ ਜਿਹਾ ਹੱਲਾ ਗੁੱਲਾ ਹੁੰਦਾ ਜਿੱਥੇ ਬੰਦਾ ਹੈ ਨਹੀਂ ਕੋਈ।
ਬੰਦਾ ਹੈ ਨਹੀਂ।
ਬੰਦਾ ਹੁਣ ਅੱਜ ਆਪਾਂ ਦੋਨੇ ਹੀ ਹੈਗੇ।
ਦੋਨੇ ਹੈ।
ਦੋਨੇ ਹੀ ਹੈ। ਤੇ ਅੱਜ ਆਪਾਂ ਸਾਰੇ ਟਰੈਕਟਰ ਤਕਰੀਬਨ ਤਕਰੀਬਨ ਦਿਖਾਉਣ ਦੀ, ਕੈਮਰਾ ਮਾਰ ਦੇ ਇੱਕ ਵਾਰੀ।
ਮਾਰਤਾ ਜੀ।
ਮੈਂ ਇੱਕ ਵਾਰੀ ਕੈਮਰਾ ਮਾਰ ਦੇ, ਜਿੰਨੇ ਕ ਆਪਣੇ ਵੀਡੀਓ ਚ ਆਏ, ਆਪਾਂ ਇੱਕ ਪਾਰਟ ਬਣਿਆ, ਦੋ ਬਣਿਆ, ਤਿੰਨ ਬਣਿਆ, ਉਵੇਂ ਜੇ ਦਿਖਾ ਦਾਂਗੇ।
ਉਵੇਂ ਚਿਰ ਦਿਖਾ ਦੇ।
ਹਾਂ, ਓਰੀਜਨਲ ਜਿਹਾ ਕੰਮ ਹੈ, ਕੋਈ ਡੁਪਲੀਕੇਸੀ ਨਹੀਂ ਹੈ ਨਹੀਂਗੀ। ਤੇ ਗੱਲ ਉਨੀ ਦੱਸਾਂਗੇ ਜਿੰਨੀ ਹੋਈ। ਜੇ ਰੰਗ ਹੋਇਆ ਹੋਇਆ ਤਾਂ ਰੰਗ ਹੋਇਆ ਦੱਸਾਂਗੇ, ਜੇ ਖੁੱਲਿਆ ਹੋਇਆ ਤਾਂ ਖੁੱਲਿਆ ਹੋਇਆ ਦੱਸਾਂਗੇ, ਜੇ ਸੀਲਡ ਹੋਇਆ ਤਾਂ ਸੀਲਡ ਹੀ ਬੋਲਾਂਗੇ। ਇਹ ਨਹੀਂ ਵੀ ਰੰਗ ਹੋਏ ਨੂੰ ਆਪਾਂ ਕਹਿ ਦਾਂਗੇ ਦੋਸਤੋ ਵੀ ਇਹ ਰੰਗ ਓਰੀਜਨਲ ਨਾ, ਉਹ ਆਪਣੇ ਜ਼ਿਹਨ 'ਚ ਹੈ ਨਹੀਂਗਾ। ਤੇ ਧੰਨਵਾਦ ਉਹਨਾਂ ਭਰਾਵਾਂ ਦਾ, ਕਾਫੀ ਟਾਈਮ ਹੋ ਗਿਆ ਧੰਨਵਾਦ ਨਹੀਂ ਕਰਿਆ ਸੀ, ਜਿਹੜੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਆ, ਆਪਾਂ ਨੂੰ ਲਾਈਕ ਵੀ ਕਰਦੇ ਆ, ਆਪਾਂ ਨੂੰ ਫੋਲੋ ਵੀ ਕਰਦੇ ਆ।
ਬਿਲਕੁਲ ਬਾਈ।
ਠੀਕ ਹੈ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਜਾ ਢਿੱਲੋਂ, ਆਪਾਂ ਨਾ ਇੱਥੋਂ ਚੱਲਦੇ ਆ।
ਇਹ ਤੋਂ ਚੱਕ ਫਿਰ।
ਇਹ ਤਾਂ ਟਰੈਕਟਰ ਵੈਸੇ ਆਪਾਂ ਵੀਡੀਓ 'ਚ ਪਾਏ ਆ, ਤੇ ਪਰ ਆਪਣਾ ਇੱਥੇ ਦਿਖਾਉਣ ਦਾ ਮਕਸਦ ਹੈ ਵੀ ਆਪਾਂ ਇੱਥੇ ਲੋਕੇਸ਼ਨ ਵੀ ਇੱਥੋਂ ਦੀ ਪਾ ਦਿਆ ਕਰਾਂਗੇ।
ਬਿਲਕੁਲ।
ਠੀਕ ਹੈ, ਇਹ 2021 ਮਾਡਲ ਟਰੈਕਟਰ ਹੈ। ਸਾਰਾ ਓਰੀਜਨਲ ਆ ਬਾਡੇ ਨਾਲ।
ਅੱਛਾ।
ਕੋਈ ਇਹਨੂੰ ਕਲਮ ਨਹੀਂ ਲੱਗੀ ਕਿਤੇ। ਫੁੱਲ ਚੰਗਾ ਹੈ, XT model ਹੈ। XT ਮਤਲਬ ਐਕਸਟਰਾ ਟਾਰਕ, 800 ਤੇ 55 ਦੇ ਇੰਜਨ ਵਾਲਾ। 80 ਤੋਂ 85 ਪੈਸੇ ਟਰੈਕਟਰ ਨੂੰ ਟਾਇਰ ਪਏ ਆ ਨਾਲ ਦੇ, ਤੇ 1300 ਤੇ ਕੁਛ ਘੰਟੇ ਚੱਲਿਆ। ਇਹਨੂੰ ਆਪਾਂ 700 ਵੀ ਕਰ ਸਕਦੇ, ਇਹਨੂੰ 600 ਕਰ ਸਕਦੇ, ਇਹਦੀ ਕੰਡੀਸ਼ਨ ਦੇ ਹਿਸਾਬ ਨਾਲ, ਪਰ ਨਹੀਂ, ਜਿੰਨਾ ਹੈਗਾ ਓਰੀਜਨਲ ਹੈ ਤੇ ਓਰੀਜਨਲ ਹੀ ਰੱਖਣਾ।
ਸਹੀ ਹੈ ਯਾਰ।
ਐ ਨਹੀਂ ਯਾਰ, ਆਪਾਂ ਕਈ ਬੰਦੇ ਕਹਿੰਦੇ ਨੇ 500 ਚੱਲਿਆ, ਨਹੀਂ, ਜਿੰਨਾ ਹੈਗਾ ਉਨਾ ਹੀ ਹੈ। ਝੋਟਾ ਫਸਟ ਪਾਰਟੀ ਹੈ, ਫਤਿਹਾਬਾਦ ਦਾ ਨੰਬਰ ਹੈ, ਪਹਿਲੇ ਘਰੋਂ ਆਇਆ।
ਪਹਿਲੇ ਘਰੋਂ ਆਇਆ।
ਪਹਿਲੇ ਘਰੋਂ ਹੀ ਆਇਆ, ਧੋਤਾ ਵੀ ਆਪਾਂ ਹੀ ਆ, ਧੋਤਾ ਵੀ ਨਹੀਂ ਸੀ ਬੰਦੇ ਨੇ।
ਧੋਣਾ ਤਾਂ ਉਹਨੇ ਕੀ ਹੈ, ਉਹਦੀ ਤਾਂ ਮੈਂ ਤਾਂ
ਉਹ ਤਾਂ ਆਪ ਨਹੀਂ ਸਾਫ ਸੁਥਰਾ ਖੜਾ ਸੀ, ਕੱਲੀ ਨਿੱਕਰ 'ਚ ਖੜਾ ਸੀ।
ਫੋਟੋ ਦੇਖੀ
ਹਾਂ, ਠੀਕ ਹੈ, ਨਵਾਂ ਟਰੈਕਟਰ ਹੈ। ਟਰੈਕਟਰ ਢਿੱਲੋਂ ਕਈ ਵਾਰੀ ਖੜ ਵੀ ਜਾਂਦੇ ਆ, ਐਡੀ ਗੱਲ ਨਹੀਂ, 6-6 ਮਹੀਨੇ ਵੀ ਖੜ ਜਾਂਦੇ ਆ, ਕੋਈ ਚੱਕਰ ਨਹੀਂਗਾ। ਕਈ ਵੀਰ ਕਹਿਣਗੇ ਯਾਰ ਇਹ ਤਾਂ ਤੁਹਾਡੀ ਪਹਿਲੀ ਵੀਡੀਓ 'ਚ ਸੀਗਾ, ਕੋਈ ਦਿੱਕਤ ਨਹੀਂ ਵੀਰੇ, ਅਸੀਂ ਉੱਥੇ ਮੰਡੀ ਦੀ ਵੀਡੀਓ ਬੰਦ ਕਰਾਂਗੇ, ਅਸੀਂ ਇੱਥੇ ਪਾਇਆ।
ਪਾਇਆ।
ਠੀਕ ਹੈ, ਹੁਣ ਇਹ ਸਾਡਾ ਜਰੀਆ ਸੀ ਵੀ ਹੁਣ ਇੱਕ ਵਾਰੀ ਸਾਰੇ ਟਰੈਕਟਰ ਫੇਰ ਦਿਖਾ ਦਈਏ।
ਲਾਸਟ ਤੇ ਨਾ ਇੱਕ ਆਪਾਂ ਚੀਜ਼ ਯਾਦ ਰੱਖੀਂ, ਆਪਾਂ ਜਿਹੜਾ ਇਹਦਾ ਗੋਡਾਊਨ ਦਾ ਹੈ, ਐਡਰੈਸ ਵੀ ਬੋਲਾਂਗੇ।
ਇਹਦੀ ਲੋਕੇਸ਼ਨ ਬੋਲਾਂਗੇ ਆਪਾਂ। ਇਹਦੀ ਲੋਕੇਸ਼ਨ ਵੀ ਦੱਸਾਂਗੇ ਤੇ ਬਾਕੀ ਜਿਵੇਂ ਜਿਵੇਂ ਜਿਹੜੇ ਭਰਾ ਵੇਂਹਦੇ ਆ ਤੇ ਅਸੀਂ ਗੱਲਾਂ ਇਹ ਕਹਿਣਾ ਉਹਨੇ ਵੀ ਫੋਲੋ ਕਰ ਲਿਓ ਸਾਡੇ ਚੈਨਲ ਨੂੰ, ਤੇ ਬਾਈ ਸਾਡੇ YouTube ਤੇ, ਸਾਡਾ ਚੈਨਲ YouTube ਤੇ ਵੀ ਸਾਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਅਸੀਂ ਭੁੱਲ ਜਾਂਦੇ ਆ ਕਹਿਣਾ।
ਉਹ ਕਹੇ
ਸਾਨੂੰ ਫੋਲੋ ਤਾਂ ਬਹੁਤ ਆਈ ਜਾਂਦੇ ਆ।
ਫੇਸਬੁੱਕ ਨਾਲ ਪਿਆਰ ਵੱਧਦਾ ਉਹਦੇ ਨਾਲ।
ਫੇਸਬੁੱਕ ਨਾਲ ਪਿਆਰ ਵੱਧਦਾ, ਉਹੀ ਮੂਹਰੇ ਮਤਲਬ ਬਣਤਰ ਆ ਜਾਂਦੀ ਯਾਰ, ਸਾਨੂੰ ਫੋਲੋ ਕਰ ਲਿਓ। ਤੇ ਅਸੀਂ ਹੁਣ ਬੋਲਿਆ ਕਰਾਂਗੇ, ਜੇ ਸਾਥੋਂ ਨਾ ਵੀ ਬੋਲਿਆ ਗਿਆ ਨਾ ਤੇ ਮਾਫੀ ਚਾਹੁੰਦੇ, ਤੇ ਨਾਲ ਸਬਸਕ੍ਰਾਈਬ ਵੀ ਕਰ ਲਿਆ ਕਰੋ। ਇਹੀ ਨਾਂ ਤੇ ਚੈਨਲ ਆਪਣਾ YouTube ਤੇ, ਇਸੇ ਨਾਂ ਤੇ ਫੇਸਬੁੱਕ, ਸੇਮ ਹੀ ਨਾਂ। ਠੀਕ ਹੈ, ਤੇ ਇਹਦੀ ਗੱਲ ਕਰੀਏ ਮਾਡਲ ਦੀ ਢਿੱਲੋਂ, ਮਾਡਲ ਹੈ 2021।
21।
ਠੀਕ ਹੈ, ਤੇ ਡਿਮਾਂਡ ਆ 6 ਲੱਖ ਤੇ 15,000।
6 15।
ਬਹੁਤ ਘੱਟ ਆਪਦੇ ਵੱਲੋਂ ਜ਼ੋਰ ਲਾ ਕੇ ਰੱਖੀ ਹੈ ਯਾਰ, ਲੋਕ 6.25 ਲੱਖ ਦਾ ਵੇਚ ਵੀ ਲੈਂਦੇ। ਆਪਾਂ ਕੋਸ਼ਿਸ਼ ਇਹ ਕਰੀਏ ਵੀ ਕੁਆਲਿਟੀ ਵੀ ਦੇਣੀ ਹੈ ਨਾਲ, ਤੇ ਨਾਲ ਰੇਟ ਵੀ ਘੱਟ ਦੇਣਾ, ਜਾਇਜ਼ ਵਾਜਬ ਰੇਟ।
ਵਾਜਬ ਰੇਟ।
ਵਾਜਬ ਰੇਟ। ਤੇ ਪਰ ਇਹਦੇ 'ਚ ਆਪਾਂ ਫੇਰ ਵੀ ਜੇ ਕੋਈ ਬੰਦਾ ਚਾਹਵਾਨ ਆਊਗਾ ਲੈਣ ਦਾ, ਗੱਲ ਓਨੀ ਹੋਊਗੀ ਜਿੰਨੀ ਬੋਲੀ ਜਾਂਦੇ ਆ, ਗੱਲ ਓਨੀ ਹੋਊਗੀ, ਗੱਲ 'ਚ ਫਰਕ ਨਹੀਂ ਆਊਗਾ।
ਬਿਲਕੁਲ।
ਵੀ ਮੈਂ ਕਹਿ ਦਿਆਂ ਵੀ ਯਾਰ ਇਹ ਓਰੀਜਨਲ ਹੈ ਤੇ ਇਹਦੇ ਰੰਗ ਵੱਜਿਆ ਹੋਵੇ, ਜਿੱਥੇ ਵੱਜਿਆ ਹੋਇਆ ਗਿੱਠ ਨਾਲ ਦੱਸ ਦਾਂਗੇ ਭਾਈ ਇੰਨਾ ਵੱਜਿਆ।
ਵੱਜਿਆ ਭਾਈ।
ਠੀਕ ਹੈ, ਆਪਾਂ ਪਹਿਲਾਂ ਹੀ ਬੋਲਿਆ। 5 ਲੱਖ ਤੇ 90,000 ਦਾ ਢਿੱਲੋਂ ਟਰੈਕਟਰ ਦੇਣਾ ਹੈ।
ਇਹ ਚ ਮੰਨ ਲਾ ਵੀ 25,000 ਰੁਪਏ ਘਟਾਤਾ।
25 ਘਟਾ ਲਾ, 30 ਘਟਾ ਲਾ, 10 ਘਟਾ ਲਾ, ਕੁਛ ਘਟਾ ਲਾ, ਉਹ ਤਾਂ ਆਪਾਂ ਕਰਨਾ ਹੀ ਨਹੀਂਗਾ ਵੀ ਡਿਸਕਾਊਂਟ ਇੰਨਾ ਦੇਣਾ। ਆਪਾਂ ਵੀ ਉਹ ਹੈਡਲਾਈਨ ਵੀ ਨਹੀਂ ਲਾਉਣੀ ਉਹਨੇ 25,000 ਦਾ ਡਿਸਕਾਊਂਟ ਜਾਂ 30,000 ਦਾ। ਫਿਰ ਤਾਂ ਆਪਾਂ ਇਹ ਕਰਦੇ ਆ, ਇੱਥੇ 7 ਲੱਖ ਰੁਪਏ ਲਿਖ ਲੈਂਦੇ ਤੇ ਸਿੱਧਾ ਲੱਖ ਚੱਕ ਦਿੰਦੇ।
ਕੁਲਵੀਰ ਨੇ ਕੀਤੇ ਵੱਡੇ
ਵੱਡੇ ਵੱਡੇ ਡਿਸਕਾਊਂਟ, 1 ਲੱਖ ਦਾ ਡਿਸਕਾਊਂਟ, ਉਹ ਕੰਮ ਨਹੀਂ ਕਰਨਾ। ਠੀਕ ਹੈ, ਤੇ ਕਈ ਵੀਰਾਂ ਦੇ ਭਰਾਵਾ ਉਹ ਵੀ ਆਉਂਦੇ ਆ ਲਾਂਭੇ ਵੀ ਯਾਰ ਫੋਨ ਨਹੀਂ ਚੱਕਦਾ, ਉਹ ਵੀ ਸਾਡੀਆਂ ਮਜਬੂਰੀਆਂ ਤੇ ਛੇਤੀ ਫੋਨ ਚੱਕਣ ਲੱਗਾਂਗੇ। ਠੀਕ ਹੈ, ਕਈ ਵਾਰੀ ਕੰਮਕਾਰ ਵਾਲੇ ਬੰਦੇ ਆਗੇ ਤੇ ਸਾਥੋਂ ਨਹੀਂ ਵੀ ਚੱਕਿਆ ਜਾਂਦਾ।
ਪਰਮਾਤਮਾ ਸਾਡਾ ਕੋਈ ਇਹੋ ਜਿਹਾ ਦਿਨ ਲਿਆਵੇ
ਵੀ ਅਸੀਂ ਨਾ ਤੇ ਫੋਨ ਚੱਕਣ ਵਾਲੀ ਕੀ ਗੱਲ ਆ, ਅਸੀਂ ਜਿਹੜੇ ਨੇ ਇੱਕ ਵਾਰੀ ਸਾਨੂੰ ਕਾਲ ਕਰ ਲਈ ਨਾ, ਤੇ ਉਹਨੂੰ ਅਸੀਂ ਤਾਂ ਨੰਬਰ ਹੀ ਨਹੀਂ ਛੱਡਣਾ।
ਸ਼ੋਰੂਮ ਬਣਾਈਏ ਜਿਵੇਂ ਕਹਿੰਦੇ ਨੇ ਕਿ ਵੀ ਊਠ ਤੇ ਸਾਨ੍ਹ ਦਾ ਬੈਰ ਮਾੜਾ।
ਹਾਂ।
ਹੈ ਮਗਰ ਪੈ ਤਾਂ ਅਸੀਂ ਮਗਰ ਪੈ ਜਾ ਕਰਾਂਗੇ।
ਆਪਾਂ ਤਾਂ ਮਗਰ ਪੈ ਜਾ ਕਰਾਂਗੇ ਬੰਦੇ, ਵੀਰੇ ਤੁਹਾਨੂੰ ਟਰੈਕਟਰ ਦੇ ਕੇ ਛੱਡਿਆ ਕਰਾਂਗੇ ਯਾਰ, ਹਟਦੇ ਨਹੀਂ ਅਸੀਂ, ਨੰਬਰ ਲਾ ਹੀ ਚੱਲਿਆ ਕਰਾਂਗੇ। ਤੇ ਉਦੋਂ ਅੱਗੇ ਆ ਜਾ ਢਿੱਲੋਂ, ਜਹਾਜ਼ ਖੜਾ ਹੈਗਾ।
ਜਹਾਜ਼ ਬਾਕੀ
ਫਰਕ ਦੇਖ ਯਾਰ ਕਿੰਨਾ, ਇਹਦੇ ਨਾਲੋਂ 2 ਫੁੱਟ ਗਾਂਹ ਖੜਾ ਹੈਗਾ, ਪਿੱਛੋਂ ਲਿੰਕਾਂ ਇਕੱਠੀਆਂ ਹੀ ਲੱਗੀਆਂ ਕੰਧ ਨਾਲ ਦੋਨਾਂ ਦੀਆਂ।
ਕੰਧ ਤਾਂ ਇੱਕੋ ਜਿਹੀ ਹੈ ਨਾ ਪਿੱਛੋਂ।
ਹਾਂ, ਇਹ ਵੀ 2021 ਮਾਡਲ ਹੈ।
ਅੱਛਾ, ਇਹ ਵੀ 21 ਆ ਗਿਆ।
ਇਹ ਵੀ 21 ਮਾਡਲ ਹੈ। ਇਹਦੇ ਮੂਹਰਲੇ ਟਾਇਰ ਬਦਲਤੇ, ਨਵੇਂ ਪਾਤੇ, ਤੇ ਮਗਰਲੇ ਟਾਇਰ ਇਹਦੇ ਨਾਲ ਦੇ।
ਨਵੇਂ ਪਾਤੇ। ਮਗਰਲੇ ਨਾਲ ਦੇ ਕਰਤੇ ਹੈਗੇ?
ਨਾਲ ਦੇ ਕਰਤੇ ਨਹੀਂ, ਹੈਗੇ ਆ।
ਹੈਗੇ ਆ।
ਹੈਗੇ ਆ। ਠੀਕ ਹੈ, ਮਗਰਲੇ ਨਾਲ ਦੇ 80 ਤੋਂ 85 ਪੈਸੇ ਟਾਇਰ ਹੈ। ਠੀਕ ਹੈ, ਮੂਹਰਲੇ ਇਹਦੇ ਜਿਹੜੇ ਟਾਇਰ ਹੈ ਉਹ ਨਵੇਂ ਪਾਏ ਆ। ਇਹਦੀ ਚਾਲ ਵੱਧ ਹੁੰਦੀ ਹੈ, ਥੋੜਾ ਜਿਹਾ ਘਸਾ ਜਾਂਦਾ, 4 ਵੀਲ ਡਰਾਈਵ ਦੇ ਵਿੱਚ ਹੈ। ਤੇ ਚੇਂਜਰ ਦੇ ਵਿੱਚ ਹੈ ਇਹ, 3 ਸਪੀਡ ਹੈ। ਹਰੇਕ ਗੇਅਰ 'ਚ ਬੈਕ ਓਨਾ ਹੀ ਭੱਜਦਾ, ਜਿੰਨਾ ਗਾਂਹ ਓਨਾ ਪਿਛਾਂਹ, ਜਿੰਨਾ ਗਾਂਹ ਓਨਾ ਪਿਛਾਂਹ।
ਓਨਾ ਪਿਛਾਂਹ।
ਠੀਕ ਹੈ, ਕਰਾਰੋ ਹਿੱਸਾ ਇਹਦਾ ਮਗਰਲਾ।
ਕਰਾਰੋ ਹਿੱਸਾ ਆ ਗਿਆ।
ਯਾਰ ਕਮੀ ਹੈ ਨਹੀਂ ਕੋਈ। ਆਹ ਇਹਦੇ ਲਿਖਿਆ ਹੀ ਪਿਆ ਸਾਰਾ, ਦੇਖ ਲੈ, 24 ਸਪੀਡਾਂ ਆ ਗਈਆਂ, ਕੀਪੀ ਡਰਾਈਵ ਆ ਗਈ। ਠੀਕ ਹੈ, ਸਿਕੰਦਰ ਹੈਵੀ ਡਿਊਟੀ ਲਿਫਟ ਹੈ ਇਹਦੀ। ਤੇ ਜਦ ਮੈਨੂੰ ਵੀ ਇਹਦੇ ਇੱਕ ਸਪੈਸ਼ਲ ਗੇਅਰ ਆ ਢਿੱਲੋਂ।
ਅੱਛਾ, ਉਧਰਲੇ ਪਾਸੇ।
ਉਧਰਲੇ ਪਾਸੇ ਗੇਅਰ ਹੈ, ਸਪੈਸ਼ਲ ਹੈ।
ਆ ਸੀ ਵੱਡਾ।
ਹਾਂ, ਉਹਦੇ 'ਚ ਆਪਾਂ ਨੂੰ ਨਹੀਂ ਪਤਾ ਹੈਗਾ ਵੀ ਗੇਅਰ ਹੈ ਇਹ, ਲੀਵਰ 1 2 3 ਗੇਅਰ ਹੈ, ਇੱਕ ਸਪੈਸ਼ਲ ਗੇਅਰ ਹੈ।
ਇੱਕ ਸਪੈਸ਼ਲ।
ਉਹ ਹਾਂ, ਉਹ ਸਪੈਸ਼ਲ ਗੇਅਰ ਹੈ ਵੀ ਸੁਪਰ ਸੀਡਰ ਵਾਸਤੇ ਆ ਉਹ। ਤੇ ਜ਼ੋਰ ਦੀ ਤਾਂ ਖੋਟੇ ਪੈਸੇ ਦੀ ਕਮੀ ਹੈ ਨਹੀਂ ਟਰੈਕਟਰ ਨੂੰ। ਫੁੱਲ ਚੰਗਾ ਹੈ। ਤੇ ਜਿਹੜੇ ਰੰਗ ਪੇਂਟ ਦੀ ਗੱਲ ਕਰੀਏ ਤਾਂ 90% ਓਰੀਜਨਲ ਹੈ।
10%
ਕਰਨਾ ਪੈਂਦਾ ਹੈ, ਕਿਉਂਕਿ ਵੱਡਾ ਟਰੈਕਟਰ ਹੈ, ਕਿਤੇ ਨਾ ਕਿਤੇ ਮਾੜਾ ਮੋਟਾ ਚੰਡ ਆ ਜੇ, ਫਿਰ ਉਹਨੂੰ ਗਾਹਕ ਪਸੰਦ ਨਹੀਂ ਕਰਦਾ।
ਪਸੰਦ ਨਹੀਂ।
ਜੇ ਗੱਲ ਆਪਾਂ ਕਹਿ ਦਈਏ ਵੀ ਸਾਰਾ ਓਰੀਜਨਲ ਨਹੀਂ ਕਹਿੰਦਾ ਕਿ 10% ਨਟ ਬੋਲਟ ਮਾੜੇ ਮੋਟੇ ਕਰਨੇ ਪੈਂਦੇ। ਇਹ 8 ਲੱਖ ਤੇ 25,000 ਹੀ ਡਿਮਾਂਡ ਹੈ ਢਿੱਲੋਂ।
ਅੱਛਾ।
21 ਮਾਡਲ ਦੀ 8 ਲੱਖ 25,000 ਰੁਪਏ ਡਿਮਾਂਡ ਹੈ। ਤੇ ਜੇ ਕਿਸੇ ਵੀਰ ਨੇ ਲੈਣਾ ਹੈਗਾ, ਤਕੜਾ ਹੀ ਕਰਾਂਗੇ ਆਪਦੇ ਵੱਲੋਂ ਤਾਂ ਵੀ ਡਿਸਕਾਊਂਟ ਕਰਾਂਗੇ, ਪਰ ਜੇ ਫੇਰ ਵੀ ਲੱਗਿਆ ਤਾਂ ਮਾਣ ਤਾਣ ਆਪਾਂ ਫੇਰ ਵੀ ਕਰਾਂਗੇ। 7.5 ਲੱਖ ਦਾ ਦੇ ਦੇ ਢਿੱਲੋਂ?
ਦੇ ਦੇ।
ਜੇ ਇਹਨੇ ਵੀਰੇ ਲੈਣਾ ਨਾ ਤੇ 7.5 ਲੱਖ ਦਾ ਟਰੈਕਟਰ ਦੇ ਦੇ। 21 ਮਾਡਲ ਹੈ। ਠੀਕ ਹੈ। ਤੇ ਦੂਰ ਆਉਣ ਵਾਲੇ ਬੰਦੇ ਵਾਸਤੇ ਮਾਣ ਤਾਣ ਵੀ ਛੋਟ ਵੀ ਕਰ ਦਾਂਗੇ ਯਾਰ, ਫਿਰ ਵੀ 1000 ਰੁਪਏ ਛੋਟ ਕਰਾਂਗੇ।
ਚਲੋ, ਉਹਦੇ ਕਾਰ ਦਾ ਤੇਲ ਦਾ ਖਰਚਾ।
ਹਾਂ, ਇਹ ਨਹੀਂ ਆਪਾਂ ਅੜਦੇ ਨਹੀਂ ਯਾਰ ਕਿਸੇ ਗੱਲ ਪਿੱਛੇ। ਇਹ ਪਹਿਲਾ ਹੈ ਆਪਣਾ। ਇਹ ਪਹਿਲਾ ਟਰੈਕਟਰ ਲਿਆ ਹੈਗਾ, ਜੇ ਇਹਨੇ ਰਿਸਪੌਂਸ ਚੰਗਾ ਦਿੱਤਾ ਤਾਂ ਫਿਰ 4 ਵੀਲ 4-5 ਰੱਖੇ ਹੀ ਕਰਾਂਗੇ।
ਰੱਖੇਗਾ।
ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ? ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਨਾ, ਫਾਲੋ ਵੀ ਕਰ ਲਿਓ ਤੇ YouTube ਤੇ ਜਾ ਕੇ ਸਾਨੂੰ ਸਬਸਕ੍ਰਾਈਬ ਵੀ ਕਰ ਲਿਓ।
ਧੰਨਵਾਦ।
ਧੰਨਵਾਦ।